ਪਿਛਲੇ 44 ਦਿਨਾਂ ਤੋਂ ਜਾਰੀ ਅਮਰਨਾਥ ਯਾਤਰਾ ਦਾ ਅੱਜ ਆਖਰੀ ਦਿਨ ਹੈ। ਸਾਉਣ ਪੂਰਨਮਾਸੀ ਮੌਕੇ ਛੜੀ ਮੁਬਾਰਕ ਅਮਰਨਾਥ ਮੰਦਿਰ ਪਹੁੰਚੇਗੀ। 12 ਅਗਸਤ ਨੂੰ ਲਿੱਦਰ ਨਦੀ ਦੇ ਕੰਢੇ ਪੂਜਾ ਅਤੇ ਵਿਸਰਜਨ ਤੋਂ ਬਾਅਦ ਇਸ ਸਾਲ ਦੀ ਯਾਤਰਾ ਦੀ ਸਮਾਪਤੀ ਦਾ ਐਲਾਨ ਕਰ ਦਿੱਤਾ ਜਾਵੇਗਾ। ਐਤਵਾਰ ਯਾਨੀ ਕਿ ਅੱਜ ਕਿਸੇ ਨੂੰ ਪੈਦਲ ਯਾਤਰਾ ਦੀ ਇਜਾਜ਼ਤ ਨਹੀਂ ਹੋਵੇਗੀ। ਦੁਪਹਿਰ 12 ਵਜੇ ਤੋਂ ਬਾਅਦ ਯਾਤਰਾ ਨੂੰ ਇੱਕ ਸਾਲ ਦੇ ਲਈ ਬੰਦ ਕਰ ਦਿੱਤਾ ਜਾਵੇਗਾ। ਬਾਲਟਾਲ ਦੇ ਰਸਤੇ ਇਸ ਆਖਰੀ ਜਥੇ ਨੂੰ ਗੁਫਾ ਵੱਲ ਰਵਾਨਾ ਕੀਤਾ ਜਾਵੇਗਾ। ਪੰਚਤੰਤਰੀ ਤੋਂ ਭਗਵਾਨ ਸ਼ਿਵ ਦੀ ਛੜੀ ਮੁਬਾਰਕ ਦੇ ਪਵਿੱਤਰ ਗੁਫਾ ਵਿੱਚ ਪਹੁੰਚਣ ਤੋਂ ਬਾਅਦ ਪੂਜਾ ਕੀਤੀ ਜਾਵੇਗੀ ਅਤੇ ਇਸ ਤੋਂ ਬਾਅਦ 44 ਦਿਨਾਂ ਤੱਕ ਚੱਲਣ ਵਾਲੀ ਅਮਰਨਾਥ ਯਾਤਰਾ ਮੁਕੰਮਲ ਹੋ ਜਾਵੇਗੀ। ਅਤੇ ਇਸ ਸਾਲ ਕਰੀਬਨ 3.5 ਲੱਖ ਯਾਤਰੀਆਂ ਨੇ ਦਰਸ਼ਨ ਕੀਤੇ ਨੇ। 3,40,000 ਤੋਂ ਵੀ ਵੱਧ ਯਾਤਰੂ ਜੋ ਕਿ ਅਮਰਨਾਥ ਯਾਤਰਾ ਕਰ ਚੁੱਕੇ ਨੇ। 44 ਦਿਨਾਂ ਤੱਕ ਯਾਤਰਾ ਚੱਲੀ ਅਤੇ ਹੁਣ ਮੁਕੰਮਲ ਹੋ ਜਾਵੇਗੀ ਛੜੀ ਮੁਬਾਰਕ ਦੇ ਪੂਜਨ ਤੋਂ ਬਾਅਦ। ਅੱਜ ਆਖਰੀ ਦਿਨ ਹੈ ਅਮਰਨਾਥ ਯਾਤਰਾ ਦਾ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਹੁਣ ਤੱਕ ਆਪਣਾ ਸੀਸ ਨਿਵਾ ਚੁੱਕੇ ਨੇ।